ਸਤਿ ਸ਼੍ਰੀ ਅਕਾਲ जी, मेरा नाम सीताराम दास प्रपन्नाचार्य है। मैं अपने डेरे में बैठा हुआ था तो मैंने देखा कुछ आवाज़ आ रही है। फिर आवाज़ आने के उपरांत देखा तो पच्चीस बीस पच्चीस बंदे ऊपर की तरफ चढ़ रहे थे, लाठी डंडे और तेज़धार हथियार के साथ। फिर वो कब्जा करने के मसरफ से आ रहे थे। फिर हम बाहर आए तो हमारे ऊपर डायरेक्ट वे लोग मारामारी चालू कर दिए। फिर हमें बहुत सारा मार मारे। फिर जो है तो हमारे दो भक्तों ने आया, फिर हमारी सुरक्षा की।
ये हथियारों के साथ है आपके ऊपर हमला किया?
जी हाँ जी, तेज धार हथियार और लाठी डंडों के साथ में थे। जो वहाँ लकड़ी थी सब उठा उठा के उससे वार कर रहे थे। हम हमारे भक्तों को भी मारे तो हमको भी मारपीट किए वे लोग।
आपको क्या बोल रहे जब मार रहे थे तो क्या बोल रहे थे आपको?
बोल रहे थे कि तुम डेरे से नट जाओ, तुम यहाँ क्यों हो, हम अपना आदमी बिठाएंगे। कब्जा करने के मसरफ से आ रहे थे, जबकि असी सब कागज पत्तर के साथ हैं।
ਸਰ, ਮੇਰਾ ਨਾਮ ਸੁਸ਼ੀਲ ਰਾਣਾ, ਪਿੰਡ ਲਸਾੜਾ ਥੱਪੜ, ਤੇ ਸਾਡੇ ਮਹਾਰਾਜ ਉੱਪਰ ਸੇਵਾਦਾਰ ਹੈ ਜੀ ਇਹ ਆਪਣੇ ਮਹੰਤ ਸੀਤਾ ਰਾਮ ਦਾਸ ਜੀ। ਅੱਜ ਤੋਂ ਦਸ ਮਹੀਨੇ ਪਹਿਲਾਂ ਇਹਨਾਂ ਨੂੰ ਮਹੰਤ ਅਵੰਤਿਕਾ ਗਿਰ ਜੀ ਉਹ ਸਮਾ ਗਏ ਸੀਗੇ, ਉਹ ਇਹਨਾਂ ਨੂੰ ਆਪਣੀ ਜਗ੍ਹਾ ਤੇ ਗੱਦੀ ਤੇ ਬਿਠਾ ਕੇ ਗਏ ਸੀਗੇ। ਤੇ ਪਿੰਡ ਦੇ ਕੁਛ ਸ਼- ਸ਼ਰਾਰਤੀ ਤੱਤਵ ਹੈ, ਜਿੱਦਾਂ ਜੱਲੂ ਹੋ ਗਿਆ, ਜਨਕ, ਤੇ ਇਹ ਵਿੱਚ ਲੰਬੜਦਾਰ ਪ੍ਰਵੀਨ ਵੀ ਹੈ ਜੀ, ਤੇ ਅਮਰੀਕ, ਲੁਧਿਆਣੇ ਦੇ ਦੋ ਤਿੰਨ ਬੰਦੇ। ਤੇ ਅੱਜ ਉਹਨਾਂ ਨੇ ਦੁਪਹਿਰ ਨੂੰ ਕਰੀਬ ਬਾਰਾਂ ਸਾਢੇ ਬਾਰਾਂ ਇੱਕ ਵਜੇ ਦੇ ਵਿੱਚ ਵਿੱਚ ਉੱਪਰ ਡੇਰੇ ਦੇ ਉੱਪਰ ਆ ਕੇ ਇਹਨਾਂ ਤੇ ਜਾਨੋਂ ਮਾਰਨ ਦਾ ਹਮਲਾ ਕੀਤਾ। ਉਹ ਸਾਡੇ ਕੋਲ ਸੀਸੀਟੀਵੀ ਦੀ ਕੈਮਰਾ ਵਿੱਚ ਰਿਕਾਰਡਿੰਗ ਵੀ ਹੈਗੀ ਹੈ ਜੀ। ਤੇ ਉੱਪਰ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਤੇ ਇਹਨਾਂ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਤੇ ਗਾਲਾਂ ਕੱਢੀਆਂ ਤੇ ਇਹਨਾਂ ਤੇ ਹੱਥ- ਤੇਜ਼ਧਾਰ ਹਥਿਆਰ ਨਾਲ ਵਾਰ ਵੀ ਕੀਤੇ ਜੀ।
ਤੇ ਕੀ ਮੰਗ ਕਰਦੇ ਤੁਸੀਂ ਹੁਣ ਜੀ?
ਅਸੀਂ ਸਰ ਪ੍ਰਸ਼ਾਸਨ ਕੋਲੋਂ ਇਹੀ ਮੰਗ ਕਰਦੇ ਹਾਂ ਕਿ ਸਾਨੂੰ ਸਾਡੇ ਸੰਤਾਂ ਨੂੰ ਨਿਆਂ ਮਿਲੇ, ਨਹੀਂ ਤਾਂ ਸਾਡਾ ਹਿੰਦੂ ਸੰਗਠਨ ਹੈ, ਫਿਰ ਇਹ ਮੁੱਦਾ ਵਧੂਗਾ, ਕਿਉਂਕਿ ਸੰਤਾਂ ਨਾਲ ਸਾਡੇ ਕੋਲ ਵੀਡੀਓ ਹੈ ਜੀ, ਸੀਸੀਟੀਵੀ ਕੈਮਰੇ ਵਿੱਚ ਸਾਰਾ ਰਿਕਾਰਡ ਹੋਇਆ ਜੀ ਉਹ। ਸਾਨੂੰ ਇਨਸਾਫ ਚਾਹੀਦਾ ਜੀ ਬਸ।
ਇਹ ਬਹੁਤ ਦੁਖਦਾਈ ਘਟਨਾ ਹੈ। ਜਦੋਂ ਪਤਾ ਲੱਗਾ ਕਿ ਸੰਤ ਮਹਾਂਪੁਰਸ਼ਾਂ ਤੇ ਇੱਦਾਂ ਹਮਲਾ ਹੋਇਆ, ਬਹੁਤ ਇਹ ਗੱਲ ਬਹੁਤ ਨ- ਨਿੰਦਣਯੋਗ ਹੈ। ਸਾਰਿਆਂ ਨੂੰ ਪਤਾ ਕਿ ਵੀਡੀਓ ਵਿੱਚ ਰਿਕਾਰਡਿੰਗ 'ਚ ਸਾਰਾ ਕੁਝ ਆਇਆ ਹੋਇਆ ਕਿ ਇੱਕ ਸੰਤ ਮਹਾਂਪੁਰਸ਼ਾਂ ਤੇ ਜਾਨਲੇਵਾ ਹਮਲਾ ਹੋਇਆ ਤੇ ਇਸ ਕਰਕੇ ਇਹ ਬਹੁਤ ਮਾੜੀ ਘਟਨਾ ਆ।
ਤੇ ਕੀ ਮੰਗ ਕਰਦੇ ਸਰ ਤੁਸੀਂ?
ਅਸੀਂ ਇਹੀ ਮੰਗ ਕਰਦੇ ਹਾਂ, ਜਿਹੜੇ ਦੋਸ਼ੀ ਆ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਹੋਵੇ ਤੇ ਪੁਲਿਸ ਪ੍ਰਸ਼ਾਸਨ ਨੂੰ ਵੀ ਇਹੀ ਮੰਗ ਕਰਦੇ ਹਾਂ ਕਿ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ ਜੋ ਵੀ ਜਿ- ਜਿਨ੍ਹਾਂ ਨੇ ਵੀ ਇਹ ਕ- ਹਮਲਾ ਕੀਤਾ ਸੰਤਾਂ ਤੇ।